ਸਾਰੇ ਸ਼ਹਿਰ ਦੇ ਵਿੱਚ ਇਹ ਬਹੁਤ ਬੇਇੱਜ਼ਤੀ ਵਾਲੀ ਗੱਲ ਹੈ। ਸਾਡੀ ਵੀ ਕਾਰਪੋਰੇਸ਼ਨ ਬਹੁਤ ਵੱਡੀ
ਕਾਰਪੋਰੇਸ਼ਨ ਦੀ ਚਿੱਠੀ ਯਾਰ ਲੋਕਾਂ ਦੇ ਘਰਾਂ 'ਚ ਕਿਵੇਂ ਪਹੁੰਚੀ ਹੈ, ਪੁੱਛੋ ਇਹਨਾਂ ਨੂੰ। ਮੀਡੀਆ ਕੋਲ ਕਿਵੇਂ ਪਹੁੰਚੀ ਹੈ?
ਤੁਸੀਂ ਰੇਡੀਓ ਚਲਾਤਾ ਤਾਂ।
ਆਊਟ ਆਫ ਏਜੰਡਾ ਸਾਰੀ ਰਿਕੁਐਸਟ ਹੈ ਸਰ, ਕ੍ਰੀਮੇਸ਼ਨ ਗਰਾਊਂਡ ਜੋ ਬਠਿੰਡਾ ਦੇ ਵਿੱਚ ਹੈ, ਉਹਦੇ ਰਿਗਾਰਡਿੰਗ ਹੈ ਸਰ। ਸਰ, ਉਹਦੇ
ਉਹ ਸਰ, ਇੱਕ ਮਿੰਟ ਕੋਈ ਮੈਂ ਕਲੀਅਰ ਕਰ ਦਵਾਂ। ਉਹ PWD ਦਾ ਪ੍ਰੋਜੈਕਟ ਹੈਗਾ, PWD ਨੇ ਸ਼ਹਿਰ ਤੇ ਮਾਡਲ ਟਾਊਨ ਵੀ ਲਾਇਆ ਹੋਇਆ। ਉਹ ਜਿਹੜਾ ਐਕਸ਼ਨ ਟਿਊਬ ਹੈ।
ਅੱਛਾ, ਇਹਦੇ ਵਿੱਚ ਮੇਰੀ ਰਿਕੁਐਸਟ ਬੇਨਤੀ ਹੈ, ਕਿਉਂਕਿ ਪੇਮੈਂਟ ਕਰੋ, ਪੁਰਾਣੀ ਮੈਂ ਕੰਮ ਕਰ ਚੁੱਕਿਆ। ਹੁਣ ਦੇਖੋ।
ਪਾਲੀ ਨਾਲ ਹੈਗੀ ਗੱਲ, ਪਾਲੀ ਪਾਲੀ ਮਾਰ ਬੜੀ ਪਾਲੀ ਫਰਕ ਮਾਰੀ ਨੂੰ।
ਕਿਹਨੂੰ ਰੋਕਿਆ ਹੈ? ਬਾਹਰ ਰੋਕਿਆ ਤੁਸੀਂ?
13,064.81 ਲੱਖ ਰੁਪਏ ਹੋਣ ਦੀ ਸੰਭਾਵਨਾ ਹੈ, ਜਿਸ ਕਾਰਨ 2024-25 ਦਾ ਆਮਦਨ ਬਜਟ ਰਿਵਾਈਜ਼ ਕਰਕੇ 13,064.81 ਲੱਖ ਕੀਤਾ ਗਿਆ ਹੈ। ਸਾਲ 2025-26 ਦੌਰਾਨ 14,649.20 ਲੱਖ ਰੁਪਏ ਦਾ ਬਜਟ ਤਜਵੀਜ਼ ਕੀਤਾ ਜਾਂਦਾ ਹੈ। ਬਜਟ ਦਾ ਮੁੱਖ
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਹੀ ਲੱਗਣਾ ਔਰ ਮੇਰੀ ਪੂਰੀ ਕੋਸ਼ਿਸ਼ ਹੈ। ਔਰ 30 ਕਰੋੜ ਰੁਪਏ ਆਪਾਂ ਨੂੰ ਵਿੱਤ ਕਮਿਸ਼ਨ ਦਾ ਆ ਗਿਆ ਹਾਊਸ ਬਣਨ ਤੋਂ ਬਾਅਦ, ਉਹ ਵੀ ਡਿਵੈਲਪਮੈਂਟ ਵਾਸਤੇ ਹੀ ਲੱਗਣਾ। ਉਹਦੇ ਉਹ ਬਾਅਦ ਚ ਆਇਆ, ਪੈਸੇ ਬਾਅਦ ਚ ਆਏ, ਇਸ ਕਰਕੇ ਉਹ ਵਿੱਚ ਨਹੀਂ ਪਾਏ। ਉਹ ਵੀ ਬਜਟ ਪੈਸੇ ਖਰਚਣ ਵਾਸਤੇ ਹੀ ਹੈ। ਹੋਰ ਵੀ ਜਿਹੜੇ ਹੈਗੇ।
ਜਿੰਨੀ ਵੀ ਇਨਕਮ ਹੈ, ਸੈਲਰੀ ਤੋਂ ਬਾਅਦ ਜਿੰਨੀ ਇਨਕਮ ਹੈ, ਡਿਵੈਲਪਮੈਂਟ ਤੇ ਹੀ ਲੱਗਣੀ ਹੈ।
20 ਲੱਖ ਰੁਪਏ ਆਮਦਨ ਪ੍ਰਾਪਤ ਹੋਈ ਹੈ ਅਤੇ ਇਸ ਵਿੱਚ 12 ਲੱਖ ਰੁਪਏ ਪ੍ਰਾਪਤ ਹੋਣ ਦੀ ਉਮੀਦ ਹੈ। ਸਾਲ 2025-26 ਦੌਰਾਨ ਇਸ ਮੱਦ ਅਧੀਨ 13 ਲੱਖ ਰੁਪਏ ਦਾ ਬਜਟ ਉਪਲਬਧ ਕੀਤਾ ਗਿਆ ਹੈ। ਬਜਟ
200 ਕਰੋੜ ਰੁਪੀਸ ਇੱਥੇ ਸੈਂਕਸ਼ਨ ਕਰਵਾਏ ਗਏ ਜੀ ਪਟਿਆਲੇ ਸਿਟੀ ਵਾਸਤੇ। ਅਸੀਂ ਕੋਸ਼ਿਸ਼ ਕਰੀਏ ਤਾਂ ਅਸੀਂ ਸੀਐਮ ਗ੍ਰਾਂਟ ਤੋਂ ਵੀ ਪੈਸਾ ਲੈ ਕੇ ਆ ਸਕਦੇ ਹਾਂ। 200 ਕਰੋੜ।
ਕਿ ਅੱਜ ਜਿਹੜਾ ਬਜਟ ਸੈਸ਼ਨ ਸਮਾਪਤ ਹੋਇਆ, ਬਹੁਤ ਵਧੀਆ ਸੁਚੱਜੇ ਢੰਗ ਨਾਲ ਜਿੰਨੇ ਵੀ ਮਤੇ ਅਸੀਂ ਪਾਸ ਕੀਤੇ ਗਏ ਔਰ ਸ਼ਹਿਰ ਦੀ ਡਿਵੈਲਪਮੈਂਟ ਲਈ ਅਸੀਂ ਪੁਰਜੋਰ ਜਿਹੜੀ ਮੰਗ ਕੀਤੀ ਸੀ ਔਰ ਉਹਨੂੰ ਅਸੀਂ ਪੂਰਾ ਕਰ ਰਹੇ ਹਾਂ।
ਭਾਜਪਾ ਦੇ ਕੌਂਸਲਰਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਕਈ ਮੱਦਿਆਂ ਦਾ ਜੀ।
ਕੋਈ ਭਾਜਪਾ ਦਾ ਕੌਂਸਲਰ ਨੇ ਵਿਰੋਧ ਨਹੀਂ ਕੀਤਾ, ਉਹ ਸਾਡੇ ਨਾਲ ਲੱਗੇ ਰਹੇ ਨੇਗੇ ਔਰ ਚੀਜ਼ ਬੜੇ ਵਧੀਆ ਢੰਗ ਨਾਲ ਅਸੀਂ ਅੱਜ ਪਾਸ ਕੀਤੀ।
ਵਾਰਡ ਨੰਬਰ 40। ਅੱਜ ਜਿਹੜਾ ਤੁਹਾਨੂੰ ਪਤਾ ਹੀ ਹੈ ਬਜਟ ਦਾ ਜਨਰਲ ਹਾਊਸ ਸੀਗਾ ਔਰ ਇਸ ਜਨਰਲ ਹਾਊਸ ਵਿੱਚ ਜਿੱਥੇ ਬਜਟ ਦੀਆਂ ਮੱਦਾਂ ਪੇਸ਼ ਕੀਤੀਆਂ ਗਈਆਂ, ਪਰ ਬੜੀ ਹੈਰਾਨੀਯੋਗ ਗੱਲ ਹੈ ਕਿ ਅੱਜ ਤੱਕ ਦੇ ਇਤਿਹਾਸ ਦਾ ਐਡਾ ਮਾੜਾ ਬਜਟ, ਕਿਉਂਕਿ ਬਜਟ ਮਾੜਾ ਇਸ ਕਰਕੇ ਕਿਉਂਕਿ ਜਿਹੜਾ ਮਿਊਨਸੀਪਲ ਐਕਟ ਕਹਿੰਦਾ, ਉਹ ਕਹਿੰਦਾ 60% ਪੈਸਾ ਵਿਕਾਸ ਲਈ, 40% ਹੋਰ ਚੀਜ਼ਾਂ ਲਈ, ਬਟ ਅੱਜ 22.96%, ਜਿਹੜਾ ਕਿ ਅੱਜ ਤੱਕ ਦੇ ਇਤਿਹਾਸ ਦਾ ਸਭ ਤੋਂ ਘੱਟ ਪੈਸਾ ਵਿਕਾਸ ਲਈ ਰੱਖਿਆ ਗਿਆ। ਸੋ ਅਸੀਂ ਇਸ ਬਜਟ ਨੂੰ ਸਿਰੇ ਤੋਂ ਰਿਜੈਕਟ ਕਰਦੇ ਹਾਂ, ਕਿਉਂਕਿ ਜਿਹੜਾ ਇਹ ਬਜਟ ਹੈ, ਇਹ ਪਟਿਆਲਾ ਸ਼ਹਿਰ ਦੇ ਵਿਕਾਸ ਵਿਰੋਧੀ ਤੇ ਲੋਕ ਵਿਰੋਧੀ ਬਜਟ ਹੈ। ਅਸੀਂ ਇਸ ਬਜਟ ਨੂੰ 100% ਰਿਜੈਕਟ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੀ ਸ਼ਹਿਰ ਦੀਆਂ ਵੱਖਰੀ ਵੱਖਰੀ ਆ ਰਹੀਆਂ ਦਿੱਕਤਾਂ, ਜਿਨ੍ਹਾਂ ਦੇ ਬਾਰੇ ਸਰਕਾਰੀ ਗ੍ਰਾਂਟ ਦੀ ਲੋੜ ਹੈ, ਹਾਲੇ ਤੱਕ ਸਰਕਾਰੀ ਗ੍ਰਾਂਟ ਕੋਈ ਵੀ ਨਹੀਂ ਆਈ। ਇਹਦੇ ਵਿੱਚ ਪ੍ਰੋਵੀਜ਼ਨ ਪਾਈ ਵੀ ਹੈ ਕਿ 50 ਕਰੋੜ ਰੁਪਏ ਸਾਡੇ ਤੋਂ ਲਿਆਏ ਜਾਣਗੇ, ਬਟ ਜਦੋਂ ਆਣਗੇ ਉਦੋਂ ਦੇਖਿਆ ਜਾਏਗਾ। ਪਰ ਅਸੀਂ ਬਹੁਤ ਇਸ ਚੀਜ਼ ਤੇ ਹੈਰਾਨੀ ਪ੍ਰਗਟਾਈ ਕਿ 3 ਸਾਲ ਹੋ ਗਏ ਜਿਹੜਾ ਵਿਕਾਸ ਦਾ ਚੱਕਾ ਰੁਕਿਆ ਹੋਇਆ ਸਰਕਾਰ ਵੱਲੋਂ, ਉਸ ਵਿਕਾਸ ਦੇ ਚੱਕੇ ਨੂੰ ਚਲਾਉਣ ਲਈ ਅੱਜ ਜਿੱਥੇ ਗ੍ਰਾਂਟ ਦੀ ਲੋੜ ਸੀ, ਉੱਥੇ ਸਿਰਫ 33 ਕਰੋੜ ਰੁਪਏ ਰੱਖ ਕੇ, ਯਾਨੀ 22.96%, ਜੋ ਕਿ ਇਤਿਹਾਸ ਦੇ ਮਿਊਨਸੀਪਲ ਕਾਰਪੋਰੇਸ਼ਨ ਪਟਿਆਲਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਘੱਟ ਅਮਾਉਂਟ ਹੈ, ਐਲੋਕੇਸ਼ਨ ਹੈ, ਉਹ ਇਸ ਬਜਟ 'ਚ ਕੀਤੀ ਗਈ ਹੈ। ਸੋ ਅਸੀਂ ਇਹਨਾਂ ਨੂੰ, ਮੇਅਰ ਸਾਹਿਬ ਨੂੰ ਔਰ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਕਹਾਂਗੇ ਕਿ ਘੱਟੋ ਘੱਟ ਸੀਐਮ ਗ੍ਰਾਂਟ ਲੈ ਕੇ ਆਉਣ, ਉਹ ਸ਼ਹਿਰ ਦੇ ਜਿਹੜੇ ਰੁਕੇ ਹੋਏ ਵਿਕਾਸ ਦੇ ਕੰਮ ਹੈ ਉਹ ਕਰਾਉਣ। ਅਦਰਵਾਈਜ਼ ਜਿਹੜਾ ਸ਼ਹਿਰ 3 ਸਾਲ ਤੋਂ ਜਿਹੜੀ ਤਰਾਹੀ ਤਰਾਹੀ ਕਰ ਰਿਹਾ ਹੈ।
ਕਿਹੜੇ ਕਿਹੜੇ ਵਿਕਾਸ ਜਿਹੜੇ ਹੋਣ ਲੱਗੇ?
ਸਾਰੇ ਹੀ ਸ਼ਹਿਰ ਦੇ ਵਿੱਚ ਤੁਸੀਂ ਅੱਜ ਤੱਕ ਤੁਸੀਂ ਦੇਖੋ, 3 ਸਾਲ ਦੇ ਵਿੱਚ ਸ਼ਹਿਰ ਦੇ ਵਿੱਚ ਇੱਕ ਇੱਟ ਵੀ ਨਵੀਂ ਨਹੀਂ ਲੱਗੀ। ਔਰ ਜਿਹੜੇ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਹੈ, ਚਾਹੇ ਕਿਸੇ ਵੀ ਤਰੀਕੇ ਦੀ ਕੋਈ ਵਿਵਸਥਾ ਹੈ, ਲੋਕ ਤਰਾਹੀ ਤਰਾਹੀ ਕਰ ਰਹੇ ਹੈ, ਜੰਗਲ ਰਾਜ ਵਾਲਾ ਕੰਮ ਹੋਇਆ ਹੋਇਆ ਹੈ। ਸੋ ਅੱਜ ਲੋੜ ਹੈ ਇਮੀਡੀਏਟ ਰਿਲੈਕਸੇਸ਼ਨ ਦੀ, ਇਮੀਡੀਏਟ ਫੰਡਸ ਦੀ ਲੋੜ ਹੈ। ਸ਼ਹਿਰ ਦੇ ਵਿੱਚ ਸੀਵਰ ਸਿਸਟਮ ਕੋਲੈਪਸ ਕਰ ਚੁੱਕਿਆ ਹੈ, ਗੰਦਾ ਪਾਣੀ ਸੀਵਰ ਦੇ ਨਾਲ ਮਿਕਸ ਹੋ ਕੇ ਆ ਰਿਹਾ, ਲੋਕ ਗੰਦਾ ਪਾਣੀ ਪੀਣ ਲਈ ਮਜਬੂਰ ਹੈ। ਲੋਕ ਜਿਹੜੇ ਹੈ ਇੱਕ ਸ਼ਹਿਰੀ ਤਹਿਸੀਲ ਵਾਂਗੂ ਪਟਿਆਲਾ ਸ਼ਹਿਰ ਦੇ ਵਿੱਚ ਰਹਿ ਰਹੇ ਹੈ, ਜਿਹੜਾ ਕਿ ਇੱਕ ਰਿਆਸਤੀ ਸ਼ਹਿਰ ਸੀ। ਸੋ ਨਵੇਂ ਪ੍ਰੋਜੈਕਟਾਂ ਦੀ ਤਾਂ ਗੱਲ ਬੜੀ ਦੂਰ ਦੀ, ਜਿਹੜੇ ਪੁਰਾਣੇ ਰੂਟੀਨ ਦੇ ਕੰਮ ਹੈ ਉਹਨਾਂ ਵਾਸਤੇ ਵੀ ਪੈਸਾ ਇਸ ਸਰਕਾਰ ਕੋਲ, ਇਸ ਕਾਰਪੋਰੇਸ਼ਨ ਕੋਲ ਨਹੀਂ ਹੈ। ਸੋ ਅਸੀਂ ਬੇਨਤੀ ਕਰਾਂਗੇ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਉਹ ਸੀਐਮ ਸਾਹਿਬ ਤੋਂ ਗ੍ਰਾਂਟ ਲੈ ਕੇ ਆਉਣ ਔਰ ਸ਼ਹਿਰ ਦੇ ਜਿਹੜੇ ਰੁਕੇ ਹੋਏ ਕੰਮ ਹੈ ਉਹ ਕਰਾਉਣ, ਤਾਂ ਜੋ ਜਿਹੜੇ ਸ਼ਹਿਰ ਦੇ ਲੋਕਾਂ ਨੂੰ ਜੋ ਇਹਨਾਂ ਨੇ ਵਾਅਦੇ ਕਰਕੇ, ਜੋ ਇਹਨਾਂ ਨੂੰ ਆਪਣੀ ਗੱਲਾਂ ਕਰਕੇ ਸਰਕਾਰ ਬਣਾਈ ਸੀ, ਜੋ ਆਪਣੇ ਇਹਨਾਂ ਤੋਂ ਵੋਟਾਂ ਲਿੱਤੀਆਂ ਸੀ, ਉਹ ਵਾਅਦੇ ਫੁੱਲਫਿਲ ਕਰਨ। ਅਦਰਵਾਈਜ਼ ਜੇ ਨਹੀਂ ਕਰਦੇ ਤਾਂ ਅਸੀਂ ਇਸ ਦਾ ਵਿਰੋਧ ਸੜਕਾਂ ਤੇ ਆ ਕੇ ਵੀ ਕਰਾਂਗੇ। ਧੰਨਵਾਦ, ਜੈ ਹਿੰਦ।